Hello and welcome guys, I hope ਤੁਸੀਂ ਸਾਰੇ ਘੈਂਟ ਹੋਵੋਗੇ। ਤਾਂ ਗਾਇਜ਼ ਆਪਾਂ ਵੀ ਪੂਰੇ ਘੈਂਟ ਆ। ਤੇ ਗਾਇਜ਼ ਅੱਜ ਲੱਗੇ ਆ ਇਹਦੀਆਂ ਹੈੱਡ ਲਾਈਟਾਂ ਚੇਂਜ ਕਰਨ। ਇਹ ਵਾਲੀਆਂ ਹੈੱਡ ਲਾਈਟਾਂ ਆਪਾਂ ਚੇਂਜ ਕਰਾਂਗੇ ਤੇ ਜੁੜੇ ਰਹੋ ਵਲੌਗ ਦੇ ਨਾਲ, ਤੁਹਾਨੂੰ ਵਿਖਾਉਨੇ ਆ ਕਿਹੜੀਆਂ ਲਾਈਟਾਂ ਲਿਆਂਦੀਆਂ। ਖੁਦ ਹੀ ਲਾ ਲੈਣੀਆਂ, ਬਸ ਤੁਹਾਨੂੰ ਵਿਖਾਉਨੇ ਆ। ਲਓ ਮਿੱਤਰੋ, ਇਹਨੂੰ ਸਟਾਰਟ ਕਰ ਲਈਏ ਤੇ ਚੱਲਦੇ ਆ ਫਿਰ ਲਾਈਟਾਂ ਲਵਾਉਣ। ਲਓ ਮਿੱਤਰੋ, ਟਾਪਾ ਲਿਆ ਖੋਲ ਤੇ ਇਹਦੇ ਹੁਣ ਵਿੱਚ ਫਿੱਟ ਕਰਕੇ ਵੇਖਦੇ ਆ ਫਿੱਟ ਬਹਿੰਦੀ ਕਿ ਨਹੀਂ। ਮੇਰੇ ਖਿਆਲ ਨਾਲ ਇਹਦੇ ਵਿੱਚ ਛੇਕ ਕਢਵਾਉਣੇ ਪੈਣੇ ਆ। ਤੇ ਧਿਆਨ ਨਾਲ। ਚਲੋ ਮਿੱਤਰੋ, ਮਿਲਦੇ ਆ ਤੁਹਾਨੂੰ, ਦਿਖਾਉਨੇ ਆ ਕਿੱਦਾਂ ਫਿੱਟ ਕਰਦੇ ਆ। ਲਓ ਮਿੱਤਰੋ, ਲਾਈਟਾਂ ਕਰਤੀਆਂ ਫਿੱਟ। ਦੇਖੋ ਕੋਈ ਹੈਗਾ ਫਰਕ ਦੂਜੀਆਂ ਲਾਈਟਾਂ ਦਾ ਤੇ ਇਹਦਾ। ਇਹਦੀ ਹੁਣ ਵਾਇਰਿੰਗ ਵੂਰਿੰਗ ਕਰਦੇ ਆ ਲਾ ਕੇ ਨਟ ਤੇ ਜਗਾ ਕੇ ਦਿਖਾਉਂਦੇ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਤੇ ਲਓ ਮਿੱਤਰੋ, ਲਾਈਟਾਂ ਹੋ ਗਈਆਂ ਫਿੱਟ ਤੇ ਇਹਦੀ ਹੁਣ ਵਾਇਰਿੰਗ ਕਰਦੇ ਆ, ਦੇਖਦੇ ਆ ਰਾਤ ਨੂੰ ਕਿੱਦਾਂ ਦੀ ਲੁੱਕ ਆਉਂਦੀ ਹੈ। ਲਓ ਮਿੱਤਰੋ, ਹੋ ਗਿਆ ਫਿੱਟ। ਇਦਾਂ ਦੀ ਲੁੱਕ ਨਿਕਲ ਕੇ ਆਈ ਆ। ਰੁਕ ਜਾ, ਉੱਪਰਲੀਆਂ ਵੀ ਜਗਾਵਾਂ। ਦੇਖੋ ਹਨੇਰਾ ਹੋ ਚੱਲਾ ਵਾ ਤੇ ਲੋ ਪੂਰੀ ਆ। ਲਓ ਮਿੱਤਰੋ, ਲੋ ਵੀ ਇਹਦੀ ਬੜੀ ਆ ਤੇ ਦੋ ਡਿਜ਼ਾਈਨ ਕੱਢਦੀ ਆ ਇਹ। ਇਹ ਲਾਈਟ ਦੋ ਡਿਜ਼ਾਈਨ ਕੱਢਦੀ ਆ। ਇੱਕ ਮਿੰਟ।
ਹੁਣ ਚੈੱਕ ਕਰੋ। ਸੋਹਣੀਆਂ ਲੱਗਦੀ ਲੱਗੀ। ਤੇ ਬਾਕੀ ਇਹਦੇ ਆਹ ਨਿਓਨ ਲੱਗੀ ਆ ਤੇ ਆਹ ਲੱਗੀ ਆ ਥੱਲੇ ਜਾਲੀ ਤੇ, ਤੇ ਹੁਣ ਲਾਈਟਾਂ ਦੇ ਵਿੱਚ ਵੀ ਨਿਓਨ ਲਾਤੀ ਆ। ਕਮੈਂਟ ਕਰਕੇ ਦੱਸਿਓ ਮਿੱਤਰੋ, ਲੁੱਕ ਕਿੱਦਾਂ ਦੀ ਲੱਗੀ ਤੁਹਾਨੂੰ। ਤੇ ਬਾਕੀ ਵੀਡੀਓ ਵੇਖਣ ਵਾਸਤੇ ਆਪਣਾ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Bye bye.